ਚਸ਼ਮਦੀਦਾਂ ਦੇ ਮੁਤਾਬਕ HS premix company ਦਾ ਟਿੱਪਰ ਆਪਣੇ ਡੰਪ ਵੱਲ ਬਿਨਾਂ ਕਿਸੇ ਸੰਕੇਤ ਦੇ ਮੁੜ ਗਿਆ। ਇਸ ਦੌਰਾਨ ਪਠਾਨਕੋਟ ਤੋਂ ਅੰਮ੍ਰਿਤਸਰ ਵੱਲ ਆ ਰਹੀ ਨਿੱਜੀ ਕੰਪਨੀ ਦੀ ਬੱਸ ਤੇਜ਼ ਰਫ਼ਤਾਰ ਨਾਲ ਆਉਂਦੀ ਹੋਈ ਟਿੱਪਰ ਨਾਲ ਸਿੱਧੀ ਟਕਰਾ ਗਈ। ਟਰੱਕ ਤੇ ਬੱਸ ਦੀ ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸ ਦੀਆਂ ਅੰਦਰਲੀਆਂ ਸਾਰੀਆਂ ਸੀਟਾਂ ਤੱਕ ਵੀ ਉਖੜ ਗਈਆਂ ਤੇ ਬੱਸ ਦਾ ਅਗਲਾ ਹਿੱਸਾ ਵੀ ਨੁਕਸਾਨਿਆ ਗਿਆ।
ਸਾਨੂੰ ਪਿੰਡ ਕਿਸੇ ਦਾ ਫੋਨ ਗਿਆ ਵੀ ਅੱਡੇ ਤੇ ਐਕਸੀਡੈਂਟ ਹੋ ਗਿਆ। ਹਾਲਤ ਬਹੁਤ ਮਾੜੇ ਸੀ ਉਦੋਂ ਵੀ, ਕਾਫੀ ਜ਼ਖਮੀ ਲੋਕ ਹੈਗੇ ਸੀ ਇੱਥੇ। ਲੋਕ ਪਿੰਡ ਵਾਲੇ ਸਾਡੇ ਤੇ ਲੋਕ ਰਾਹਗੀਰ ਜਿਹੜੇ ਆ ਉਹ ਬਚਾ ਰਹੇ ਸੀ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕਾਫੀ ਲੇਟ ਪਹੁੰਚਿਆ। ਚਲੋ ਉਹ ਪਹੁੰਚੇ, ਪਰ ਕੁਝ ਪੁਲਿਸ ਮੁਲਾਜ਼ਮ ਬਹੁਤ ਵਧੀਆ ਸਹਾਇਤਾ ਕਰ ਰਹੇ ਸੀ। ਇੱਕ ਪੁਲਿਸ ਮੁਲਾਜ਼ਮ ਜਿਹੜਾ ਉਹ ਬਹੁਤ ਰੱਜਿਆ ਸ਼ਰਾਬ ਨਾਲ ਸੀ, ਜਿਹਦੇ ਕੋਲ ਲੋਕਾਂ ਨੂੰ ਮਦੀ ਛਾਪ ਪ੍ਰਤੀਸ਼ਾਬ ਦੀ ਬੋਲਦਾ ਸੀ। ਜੇ ਕੋਈ ਕਾਰ ਰਾਹਗੀਰ ਪੁੱਛਦਾ ਕਾਰ ਵਾਲਾ ਕਿ ਕੀ ਗੱਲ ਹੋ ਗਈ, ਬਚਾ ਗਿਆ, ਪਰ ਉਹਨਾਂ ਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢ ਕੇ ਪੇਸ਼ ਆ ਰਿਹਾ ਸੀ। ਇੱਕ ਮੁੰਡੇ ਦੇ ਚਪੇੜ ਵੀ ਉਹਨੇ ਮਾਰੀ ਆ। ਇੱਕ ਲੋਕਲ ਪੱਤਰਕਾਰ ਆਇਆ, ਪਰ ਉਹਨਾਂ ਵੀ ਟੇਢਾ ਬੋਲਿਆ। ਫਿਰ ਉਹਨੇ ਦਬਕਾ ਮਾਰਿਆ ਕਿ ਮੈਂ ਪੱਤਰਕਾਰ ਆ। ਉਹਨੇ ਫੋਨ ਪਤਾ ਨਹੀਂ ਕਿਹਨੂੰ ਲਾਇਆ, ਫਿਰ ਉਹ ਭੱਜ ਗਿਆ।
ਲੋਕਾਂ ਦੇ ਹਾਲਾਤ ਕੀ ਜਦੋਂ?
ਲੋਕਾਂ ਦੇ ਹਾਲਾਤ ਬਹੁਤ ਗੰਭੀਰ ਸੀ, ਜਿਹੜੇ ਸਵਾਰੀਆਂ ਸੀ ਬਹੁਤ ਤਰ੍ਹਾਂ, ਮਤਲਬ ਬੱਸ ਦੀ ਤੁਸੀਂ ਹਾਲਾਤ ਵੇਖ ਕੇ ਵੇਖ ਲਓ ਕਿ ਬੱਸ ਦੇ ਹਾਲਾਤ ਤੋਂ ਪਤਾ ਲੱਗਦਾ ਵੀ ਲੋਕਾਂ ਦੇ ਹਾਲਾਤ ਕੀ ਹੋਣਗੇ। ਬਹੁਤ ਮਾੜੇ ਹਾਲ ਸੀ ਇੱਥੇ ਲੋਕਾਂ ਦੇ। ਜਿਹੜਾ ਐਕਸੀਡੈਂਟ ਬਹੁਤ ਭਿਆਨਕ ਸੀ, ਹਰ ਇੱਕ ਬੰਦੇ ਦੀ ਅੱਖ ਰੋਈ ਹੈ ਇੱਥੇ ਬੰਦੇ ਦੀ।
ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਤੇ ਐਂਬੂਲੈਂਸ ਦੀਆਂ ਟੀਮਾਂ ਪਹੁੰਚੀਆਂ ਤੇ ਪੁਲਿਸ ਵੱਲੋਂ ਜ਼ਖਮੀਆਂ ਨੂੰ ਤੁਰੰਤ ਨੇੜਲੇ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਭੇਜਿਆ ਗਿਆ। ਪੁਲਿਸ ਨੇ ਦੋਵਾਂ ਵਾਹਨਾਂ ਨੂੰ ਜ਼ਬਤ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਅੱਜ ਇੱਥੇ ਬੜੀ ਇੱਕ ਦਰਦਨਾਕ ਜਿਹੜੀ ਆ ਉਹ ਇੱਕ ਇਨਸੀਡੈਂਟ ਹੋਇਆ। ਇੱਕ ਜਿਹੜੀ ਬੱਸ ਆ ਉਹ ਸਵਾਰੀਆਂ ਸਮੇਤ ਜੋ ਬਟਾਲਾ ਸਾਈਡ ਤੋਂ ਅੰਮ੍ਰਿਤਸਰ ਜਾ ਰਹੀ ਸੀ ਔਰ ਉਹਦੇ ਅੱਗੇ ਅੱਗੇ ਹੀ ਇੱਕ ਜਿਹੜਾ ਪ੍ਰਾਈਵੇਟ ਇੱਕ ਟਿੱਪਰ ਜੋ ਜਾ ਰਿਹਾ ਸੀ, ਲੋਡਡ ਸੀ, ਔਰ ਟਿੱਪਰ ਨੇ ਅਚਾਨਕ ਜਦੋਂ ਗੋਪਾਲਪੁਰੇ ਦੇ ਕੋਲ ਆ ਕੇ ਅਚਾਨਕ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ ਤਾਂ ਪਿੱਛੋਂ ਬੱਸ ਜਿਹੜੀ ਆ ਉਹਦੇ ਵਿੱਚ ਆ ਕੇ ਟਕਰਾਈ ਆ। ਜੋ ਇਹ ਟਿੱਪਰ ਵਾਲੇ ਜਿਹੜਾ ਡਰਾਈਵਰ ਆ, ਉਹਦੀ ਗਲਤੀ ਕਰਕੇ ਸਾਰਾ ਹਾਦਸਾ ਵਾਪਰਿਆ ਤੇ ਜੋ ਮੌਕੇ ਤੋਂ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਤੇ ਮੌਕੇ ਤੇ ਆ ਕੇ ਜਿਹੜੇ ਆ ਆਪਾਂ ਰੈਸਕਿਊ ਵਗੈਰਾ ਕੀਤਾ ਪੁਲਿਸ ਤੋਂ ਔਰ ਪਬਲਿਕ ਨੇ ਨਾਲ ਲੈ ਕੇ, ਤੇ ਜਿੰਨੇ ਵੀ ਇੰਜਰਡ ਪਰਸਨ ਸੀ ਉਹਨਾਂ ਨੂੰ ਆਪਾਂ ਅਲੱਗ-ਅਲੱਗ ਹਸਪੀਟਲਸ ਦੇ ਵਿੱਚ ਅੰਮ੍ਰਿਤਸਰ ਭੇਜਿਆ।
ਕੋਈ ਜ਼ਖਮੀਆਂ ਦੀ ਗਿਣਤੀ ਜਾਂ ਮਰਨ ਵਾਲਿਆਂ ਦੀ ਗਿਣਤੀ?
ਜ਼ਖਮੀਆਂ ਦੀ ਐਗਜ਼ੈਕਟ ਗਿਣਤੀ ਜਿਹੜੀ ਆ ਉਹ ਹਲੇ ਥੋੜੀ ਦੇਰ ਨੂੰ ਪਤਾ ਲੱਗੇਗੀ, ਕਿਉਂਕਿ ਪੁਲਿਸ ਪਾਰਟੀ ਆਪਾਂ ਭੇਜੀ ਆ ਅਲੱਗ-ਅਲੱਗ ਹਸਪੀਟਲਸ ਦੇ ਵਿੱਚ ਔਰ ਇੱਕ ਦੋ ਕੈਜੁਅਲਟੀ ਦਾ ਵੀ ਪਤਾ ਲੱਗਿਆ ਵਾ।
ਕੋਈ ਕੈਜੁਅਲਟੀ ਵੀ ਹੋਈ ਹੈ?
ਜੋ ਐਗਜ਼ੈਕਟ ਫਿਗਰ ਆ ਉਹ ਥੋੜੀ ਦੇਰ ਨੂੰ।
ਜ਼ਖਮੀਆਂ ਚੋਂ ਕਈਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਜਿਸ ਕਾਰਨ ਮਰਨ ਵਾਲਿਆਂ ਦੀ ਗਿਣਤੀ ਵੱਧ ਸਕਦੀ ਹੈ। ਚਸ਼ਮਦੀਦਾਂ ਦੇ ਮੁਤਾਬਕ HS premix company ਦਾ ਟਿੱਪਰ ਆਪਣੇ ਡੰਪ ਵੱਲ ਬਿਨਾਂ ਕਿਸੇ ਸੰਕੇਤ ਦੇ ਮੁੜ ਗਿਆ। ਇਸ ਦੌਰਾਨ ਪਠਾਨਕੋਟ ਤੋਂ ਅੰਮ੍ਰਿਤਸਰ ਵੱਲ ਆ ਰਹੀ ਨਿੱਜੀ ਕੰਪਨੀ ਦੀ ਬੱਸ ਤੇਜ਼ ਰਫ਼ਤਾਰ ਨਾਲ ਆਉਂਦੀ ਹੋਈ ਟਿੱਪਰ ਨਾਲ ਸਿੱਧੀ ਟਕਰਾ ਗਈ। ਟਰੱਕ ਤੇ ਬੱਸ ਦੀ ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸ ਦੀਆਂ ਅੰਦਰਲੀਆਂ ਸਾਰੀਆਂ ਸੀਟਾਂ ਤੱਕ ਵੀ ਉਖੜ ਗਈਆਂ ਤੇ ਬੱਸ ਦਾ ਅਗਲਾ ਹਿੱਸਾ ਵੀ ਨੁਕਸਾਨਿਆ ਗਿਆ।
ਸਾਨੂੰ ਪਿੰਡ ਕਿਸੇ ਦਾ ਫੋਨ ਗਿਆ ਵੀ ਅੱਡੇ ਤੇ ਐਕਸੀਡੈਂਟ ਹੋ ਗਿਆ।
ਹਾਲਤ ਬਹੁਤ ਮਾੜੇ ਸੀ। ਉਦੋਂ ਵੀ ਕਾਫੀ ਜ਼ਖਮੀ ਲੋਕ ਹੈਗੇ ਸੀ ਇੱਥੇ। ਲੋਕ ਪਿੰਡ ਵਾਲੇ ਸਾਡੇ ਤੇ ਲੋਕ ਰਾਹਗੀਰ ਜਿਹੜੇ ਆ ਉਹ ਬਚਾ ਰਹੇ ਸੀ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕਾਫੀ ਲੇਟ ਪਹੁੰਚਿਆ। ਚਲੋ ਉਹ ਪਹੁੰਚੇ, ਪਰ ਕੁਝ ਪੁਲਿਸ ਮੁਲਾਜ਼ਮ ਬਹੁਤ ਵਧੀਆ ਸਹਾਇਤਾ ਕਰ ਰਹੇ ਸੀ। ਇੱਕ ਪੁਲਿਸ ਮੁਲਾਜ਼ਮ ਜਿਹੜਾ ਉਹ ਬਹੁਤ ਰੱਜਿਆ ਸ਼ਰਾਬ ਨਾਲ ਸੀ, ਜਿਹਦੇ ਕੋਲ ਲੋਕਾਂ ਨੂੰ ਮਦੀ ਛਾਪ ਪ੍ਰਤੀਸ਼ਾਬ ਦੀ ਬੋਲਦਾ ਸੀ। ਜੇ ਕੋਈ ਕਾਰ ਰਾਹਗੀਰ ਪੁੱਛਦਾ ਕਾਰ ਵਾਲਾ ਕਿ ਕੀ ਗੱਲ ਹੋ ਗਈ, ਬਚਾ ਗਿਆ, ਪਰ ਉਹਨਾਂ ਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢ ਕੇ ਪੇਸ਼ ਆ ਰਿਹਾ ਸੀ। ਇੱਕ ਮੁੰਡੇ ਦੇ ਚਪੇੜ ਵੀ ਉਹਨੇ ਮਾਰੀ ਆ। ਇੱਕ ਲੋਕਲ ਪੱਤਰਕਾਰ ਆਇਆ, ਪਹਿਲਾਂ ਉਹਨਾਂ ਵੀ ਟੇਢਾ ਬੋਲਿਆ, ਫਿਰ ਉਹਨੇ ਦਬਕਾ ਮਾਰਿਆ ਕਿ ਮੈਂ ਪੱਤਰਕਾਰ ਆ। ਉਹਨੇ ਫੋਨ ਪਤਾ ਨਹੀਂ ਕਿਹਨੂੰ ਲਾਇਆ, ਫਿਰ ਉਹ ਭੱਜ ਗਿਆ।
ਲੋਕਾਂ ਦੇ ਹਾਲਾਤ ਕੀ ਸੀ ਜਦੋਂ?
ਲੋਕਾਂ ਦੇ ਹਾਲਾਤ ਬਹੁਤ ਗੰਭੀਰ ਸੀ, ਜਿਹੜੇ ਸਵਾਰੀਆਂ ਸੀ ਬਹੁਤ ਤਰ੍ਹਾਂ, ਮਤਲਬ ਬੱਸ ਦੀ ਤੁਸੀਂ ਹਾਲਾਤ ਵੇਖ ਕੇ ਵੇਖ ਲਓ ਕਿ ਬੱਸ ਦੇ ਹਾਲਤ ਤੋਂ ਪਤਾ ਲੱਗਦਾ ਵੀ ਲੋਕਾਂ ਦੇ ਹਾਲਾਤ ਕੀ ਹੋਣਗੇ। ਬਹੁਤ ਮਾੜੇ ਹਾਲ ਸੀ ਇੱਥੇ ਲੋਕਾਂ ਦੇ। ਜਿਹੜਾ ਐਕਸੀਡੈਂਟ ਬਹੁਤ ਭਿਆਨਕ ਸੀ, ਹਰ ਇੱਕ ਬੰਦੇ ਦੀ ਅੱਖ ਰੋਈ ਹੈ ਇੱਥੇ ਬੰਦੇ ਦੀ।
ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਤੇ ਐਂਬੂਲੈਂਸ ਦੀਆਂ ਟੀਮਾਂ ਪਹੁੰਚੀਆਂ ਤੇ ਪੁਲਿਸ ਵੱਲੋਂ ਜ਼ਖਮੀਆਂ ਨੂੰ ਤੁਰੰਤ ਨੇੜਲੇ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਭੇਜਿਆ ਗਿਆ। ਪੁਲਿਸ ਨੇ ਦੋਵਾਂ ਵਾਹਨਾਂ ਨੂੰ ਜ਼ਬਤ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਅੱਜ ਇੱਥੇ ਬੜੀ ਇੱਕ ਦਰਦਨਾਕ ਜਿਹੜੀ ਆ ਉਹ ਇੱਕ ਇਨਸੀਡੈਂਟ ਹੋਇਆ। ਇੱਕ ਜਿਹੜੀ ਬੱਸ ਆ ਉਹ ਸਵਾਰੀਆਂ ਸਮੇਤ ਜੋ ਬਟਾਲਾ ਸਾਈਡ ਤੋਂ ਅੰਮ੍ਰਿਤਸਰ ਜਾ ਰਹੀ ਸੀ ਔਰ ਉਹਦੇ ਅੱਗੇ ਅੱਗੇ ਹੀ ਇੱਕ ਜਿਹੜਾ ਪ੍ਰਾਈਵੇਟ ਇੱਕ ਟਿੱਪਰ ਜੋ ਜਾ ਰਿਹਾ ਸੀ, ਲੋਡਡ ਸੀ, ਔਰ ਟਿੱਪਰ ਨੇ ਅਚਾਨਕ ਜਦੋਂ ਗੋਪਾਲਪੁਰੇ ਦੇ ਕੋਲ ਆ ਕੇ ਅਚਾਨਕ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ ਤਾਂ ਪਿੱਛੋਂ ਬੱਸ ਜਿਹੜੀ ਆ ਉਹਦੇ ਵਿੱਚ ਆ ਕੇ ਟਕਰਾਈ ਆ। ਜੋ ਇਹ ਟਿੱਪਰ ਵਾਲੇ ਜਿਹੜਾ ਡਰਾਈਵਰ ਆ, ਉਹਦੀ ਗਲਤੀ ਕਰਕੇ ਸਾਰਾ ਹਾਦਸਾ ਵਾਪਰਿਆ ਤੇ ਜੋ ਮੌਕੇ ਤੋਂ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਤੇ ਮੌਕੇ ਤੇ ਆ ਕੇ ਜਿਹੜੇ ਆ ਆਪਾਂ ਰੈਸਕਿਊ ਵਗੈਰਾ ਕੀਤਾ ਪੁਲਿਸ ਔਰ ਪਬਲਿਕ ਨੇ ਨਾਲ ਲੈ ਕੇ, ਤੇ ਜਿੰਨੇ ਵੀ ਇੰਜਰਡ ਪਰਸਨ ਸੀ ਉਹਨਾਂ ਨੂੰ ਆਪਾਂ ਅਲੱਗ-ਅਲੱਗ ਹਸਪੀਟਲਸ ਦੇ ਵਿੱਚ ਅੰਮ੍ਰਿਤਸਰ ਭੇਜਿਆ।
ਕੋਈ ਜ਼ਖਮੀਆਂ ਦੀ ਗਿਣਤੀ ਜਾਂ ਮਰਨ ਵਾਲਿਆਂ ਦੀ ਗਿਣਤੀ?
ਜ਼ਖਮੀਆਂ ਦੀ ਐਗਜ਼ੈਕਟ ਗਿਣਤੀ ਜਿਹੜੀ ਆ ਉਹ ਹਲੇ ਥੋੜੀ ਦੇਰ ਨੂੰ ਪਤਾ ਲੱਗੇਗੀ, ਕਿਉਂਕਿ ਪੁਲਿਸ ਪਾਰਟੀ ਆਪਾਂ ਭੇਜੀ ਆ ਅਲੱਗ-ਅਲੱਗ ਹਸਪੀਟਲਸ ਦੇ ਵਿੱਚ ਔਰ ਇੱਕ ਦੋ ਕੈਜੁਅਲਟੀ ਦਾ ਵੀ ਪਤਾ ਲੱਗਿਆ ਵਾ।
ਕੋਈ ਕੈਜੁਅਲਟੀ ਵੀ ਹੋਈ ਹੈ?
ਜੋ ਐਗਜ਼ੈਕਟ ਫਿਗਰ ਆ ਉਹ ਥੋੜੀ ਦੇਰ ਨੂੰ।
ਜ਼ਖਮੀਆਂ ਚੋਂ ਕਈਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਜਿਸ ਕਾਰਨ ਮਰਨ ਵਾਲਿਆਂ ਦੀ ਗਿਣਤੀ ਵੱਧ ਸਕਦੀ ਹੈ। ਚਸ਼ਮਦੀਦਾਂ ਦੇ ਮੁਤਾਬਕ HS premix company ਦਾ ਟਿੱਪਰ ਆਪਣੇ ਡੰਪ ਵੱਲ ਬਿਨਾਂ ਕਿਸੇ ਸੰਕੇਤ ਦੇ ਮੁੜ ਗਿਆ। ਇਸ ਦੌਰਾਨ ਪਠਾਨਕੋਟ ਤੋਂ ਅੰਮ੍ਰਿਤਸਰ ਵੱਲ ਆ ਰਹੀ ਨਿੱਜੀ ਕੰਪਨੀ ਦੀ ਬੱਸ ਤੇਜ਼ ਰਫ਼ਤਾਰ ਨਾਲ ਆਉਂਦੀ ਹੋਈ ਟਿੱਪਰ ਨਾਲ ਸਿੱਧੀ ਟਕਰਾ ਗਈ। ਟਰੱਕ ਤੇ ਬੱਸ ਦੀ ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸ ਦੀਆਂ ਅੰਦਰਲੀਆਂ ਸਾਰੀਆਂ ਸੀਟਾਂ ਤੱਕ ਵੀ ਉਖੜ ਗਈਆਂ ਤੇ ਬੱਸ ਦਾ ਅਗਲਾ ਹਿੱਸਾ ਵੀ ਨੁਕਸਾਨਿਆ ਗਿਆ।
ਸਾਨੂੰ ਪਿੰਡ ਕਿਸੇ ਦਾ ਫੋਨ ਗਿਆ ਵੀ ਅੱਡੇ ਤੇ ਐਕਸੀਡੈਂਟ ਹੋ ਗਿਆ। ਹਾਲਤ ਬਹੁਤ ਮਾੜੇ ਸੀ। ਉਦੋਂ ਵੀ ਕਾਫੀ ਜ਼ਖਮੀ ਲੋਕ ਹੈਗੇ ਸੀ ਇੱਥੇ। ਲੋਕ ਪਿੰਡ ਵਾਲੇ ਸਾਡੇ ਤੇ ਲੋਕ ਰਾਹਗੀਰ ਜਿਹੜੇ ਆ ਉਹ ਬਚਾ ਰਹੇ ਸੀ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕਾਫੀ ਲੇਟ ਪਹੁੰਚਿਆ। ਚਲੋ ਉਹ ਪਹੁੰਚੇ, ਪਰ ਕੁਝ ਪੁਲਿਸ ਮੁਲਾਜ਼ਮ ਬਹੁਤ ਵਧੀਆ ਸਹਾਇਤਾ ਕਰ ਰਹੇ ਸੀ। ਇੱਕ ਪੁਲਿਸ ਮੁਲਾਜ਼ਮ ਜਿਹੜਾ ਉਹ ਬਹੁਤ ਰੱਜਿਆ ਸ਼ਰਾਬ ਨਾਲ ਸੀ, ਜਿਹਦੇ ਕੋਲ ਲੋਕਾਂ ਨੂੰ ਮਦੀ ਛਾਪ ਪ੍ਰਤੀਸ਼ਾਬ ਦੀ ਬੋਲਦਾ ਸੀ। ਜੇ ਕੋਈ ਕਾਰ ਰਾਹਗੀਰ ਪੁੱਛਦਾ ਕਾਰ ਵਾਲਾ ਕਿ ਕੀ ਗੱਲ ਹੋ ਗਈ, ਬਚਾ ਗਿਆ, ਪਰ ਉਹਨਾਂ ਨੂੰ ਮਾਵਾਂ ਭੈਣਾਂ ਦੀ ਗਾਲਾਂ ਕੱਢ ਕੇ ਪੇਸ਼ ਆ ਰਿਹਾ ਸੀ। ਇੱਕ ਮੁੰਡੇ ਦੇ ਚਪੇੜ ਵੀ ਉਹਨੇ ਮਾਰੀ ਆ। ਇੱਕ ਲੋਕਲ ਪੱਤਰਕਾਰ ਆਇਆ, ਪਹਿਲਾਂ ਉਹਨਾਂ ਵੀ ਟੇਢਾ ਬੋਲਿਆ, ਫਿਰ ਉਹਨੇ ਦਬਕਾ ਮਾਰਿਆ ਕਿ ਮੈਂ ਪੱਤਰਕਾਰ ਆ। ਉਹਨੇ ਫੋਨ ਪਤਾ ਨਹੀਂ ਕਿਹਨੂੰ ਲਾਇਆ, ਫਿਰ ਉਹ ਭੱਜ ਗਿਆ।
ਲੋਕਾਂ ਦੇ ਹਾਲਾਤ ਕੀ?
ਲੋਕਾਂ ਦੇ ਹਾਲਾਤ ਬਹੁਤ ਗੰਭੀਰ ਸੀ, ਜਿਹੜੇ ਸਵਾਰੀਆਂ ਸੀ ਬਹੁਤ ਤਰ੍ਹਾਂ, ਮਤਲਬ ਬੱਸ ਦੀ ਤੁਸੀਂ ਹਾਲਾਤ ਵੇਖ ਕੇ ਵੇਖ ਲਓ ਕਿ ਬੱਸ ਦੇ ਹਾਲਾਤ ਤੋਂ ਪਤਾ ਲੱਗਦਾ ਵੀ ਲੋਕਾਂ ਦੇ ਹਾਲਾਤ ਕੀ ਹੋਣਗੇ। ਬਹੁਤ ਮਾੜੇ ਹਾਲ ਸੀ ਇੱਥੇ ਲੋਕਾਂ ਦੇ। ਜਿਹੜਾ ਐਕਸੀਡੈਂਟ ਬਹੁਤ ਭਿਆਨਕ ਸੀ, ਹਰ ਇੱਕ ਬੰਦੇ ਦੀ ਅੱਖ ਰੋਈ ਹੈ ਇੱਥੇ ਬੰਦੇ ਦੀ।
ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਤੇ ਐਂਬੂਲੈਂਸ ਦੀਆਂ ਟੀਮਾਂ ਪਹੁੰਚੀਆਂ ਤੇ ਪੁਲਿਸ ਵੱਲੋਂ ਜ਼ਖਮੀਆਂ ਨੂੰ ਤੁਰੰਤ ਨੇੜਲੇ ਸਰਕਾਰੀ ਅਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਭੇਜਿਆ ਗਿਆ। ਪੁਲਿਸ ਨੇ ਦੋਵਾਂ ਵਾਹਨਾਂ ਨੂੰ ਜ਼ਬਤ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਅੱਜ ਇੱਥੇ ਬੜੀ ਇੱਕ ਦਰਦਨਾਕ ਜਿਹੜੀ ਆ ਉਹ ਇੱਕ ਇਨਸੀਡੈਂਟ ਹੋਇਆ। ਇੱਕ ਜਿਹੜੀ ਬੱਸ ਆ ਉਹ ਸਵਾਰੀਆਂ ਸਮੇਤ ਜੋ ਬਟਾਲਾ ਸਾਈਡ ਤੋਂ ਅੰਮ੍ਰਿਤਸਰ ਜਾ ਰਹੀ ਸੀ ਔਰ ਉਹਦੇ ਅੱਗੇ ਅੱਗੇ ਹੀ ਇੱਕ ਜਿਹੜਾ ਪ੍ਰਾਈਵੇਟ ਇੱਕ ਟਿੱਪਰ ਜੋ ਜਾ ਰਿਹਾ ਸੀ, ਲੋਡਡ ਸੀ, ਔਰ ਟਿੱਪਰ ਨੇ ਅਚਾਨਕ ਜਦੋਂ ਗੋਪਾਲਪੁਰੇ ਦੇ ਕੋਲ ਆ ਕੇ ਅਚਾਨਕ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ ਤਾਂ ਪਿੱਛੋਂ ਬੱਸ ਜਿਹੜੀ ਆ ਉਹਦੇ ਵਿੱਚ ਆ ਕੇ ਟਕਰਾਈ ਆ। ਜੋ ਇਹ ਟਿੱਪਰ ਵਾਲੇ ਜਿਹੜਾ ਡਰਾਈਵਰ ਆ, ਉਹਦੀ ਗਲਤੀ ਕਰਕੇ ਸਾਰਾ ਹਾਦਸਾ ਵਾਪਰਿਆ ਤੇ ਜੋ ਮੌਕੇ ਤੋਂ ਫਰਾਰ ਹੋਣ 'ਚ ਕਾਮਯਾਬ ਹੋ ਗਿਆ। ਤੇ ਮੌਕੇ ਤੇ ਆ ਕੇ ਜਿਹੜੇ ਆ ਆਪਾਂ ਰੈਸਕਿਊ ਵਗੈਰਾ ਕੀਤਾ ਪੁਲਿਸ ਔਰ ਪਬਲਿਕ ਨੇ ਨਾਲ ਲੈ ਕੇ, ਤੇ ਜਿੰਨੇ ਵੀ ਇੰਜਰਡ ਪਰਸਨ ਸੀ ਉਹਨਾਂ ਨੂੰ ਆਪਾਂ ਅਲੱਗ-ਅਲੱਗ ਹਸਪੀਟਲਸ ਦੇ ਵਿੱਚ ਅੰਮ੍ਰਿਤਸਰ ਭੇਜਿਆ।
ਜ਼ਖਮੀਆਂ ਦੀ ਗਿਣਤੀ ਜਾਂ ਮਰਨ
ਜ਼ਖਮੀਆਂ ਦੀ ਐਗਜ਼ੈਕਟ ਗਿਣਤੀ ਜਿਹੜੀ ਆ ਉਹ ਹਲੇ ਥੋੜੀ ਦੇਰ ਨੂੰ ਪਤਾ ਲੱਗੇਗੀ, ਕਿਉਂਕਿ ਪੁਲਿਸ ਪਾਰਟੀ ਆਪਾਂ ਭੇਜੀ ਆ ਅਲੱਗ-ਅਲੱਗ ਹਸਪੀਟਲ ਦੇ ਵਿੱਚ ਔਰ ਇੱਕ ਦੋ ਕੈਜੂਅਲਟੀ ਦਾ ਵੀ ਪਤਾ ਲੱਗਿਆ ਵਾ। ਜੋ ਐਗਜ਼ੈਕਟ ਫਿਗਰ ਆ ਉਹ ਥੋੜੀ ਦੇਰ ਨੂੰ।
ਜ਼ਖਮੀਆਂ ਚੋਂ ਕਈਆਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਜਿਸ ਕਾਰਨ ਮਰਨ ਵਾਲਿਆਂ ਦੀ ਗਿਣਤੀ ਵੱਧ ਸਕਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।